ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਪਿੰਡ ਲੰਗਿਆਂ ਨਵਾਂ, ਤਹਿਸੀਲ ਇਸ ਨੂੰ ਬਾਘਾ ਪੁਰਾਣਾ ਪੈਂਦੀ ਆ ਤੇ ਜ਼ਿਲ੍ਹਾ ਮੋਗਾ ਪੈਂਦਾ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ। ਤੇ ਜੇ ਕਿਸੇ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ ਜੀ। ਮੇਰਾ ਮੋਬਾਈਲ ਨੰਬਰ 98783 93488। ਆਓ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਲੈਂਦੇ ਹਾਂ ਪ੍ਰੋਪਰ ਜਾਣਕਾਰੀ ਇਸ ਵੈੜ ਬਾਰੇ। ਵੀਰ ਸਤਿ ਸ਼੍ਰੀ ਅਕਾਲ, ਨਾਮ ਦੱਸ ਦੇ ਜੀ।
ਸਤਿ ਸ਼੍ਰੀ ਅਕਾਲ ਬਾਈ। ਜਸਪਿੰਦਰ ਸ਼ਰਮਾ ਜੀ।
ਠੀਕ ਆ ਵੀਰ, ਆਪਣਾ ਵਪਾਰ ਦਾ ਕੰਮ ਹੀ ਹੈ ਜੀ?
ਨਹੀਂ ਬਈ, ਆਪਣਾ ਘਰੇ ਰੱਖੀ ਹੋਈ ਹੈ ਇਹ, ਹੁਣ ਨਹੀਂ ਚੱਲਦਾ।
ਅੱਛਾ, ਊਂ ਆਪਣਾ ਕੰਮ ਵਪਾਰ ਦਾ ਜੀ, ਹੁਣ ਛੱਡਤਾ ਕੰਮ।
ਹਾਂ, ਪਹਿਲਾਂ ਸੀਗਾ, ਹੁਣ ਨਹੀਂ ਬਈ। ਹਾਂ, ਹੁਣ ਛੱਡਤਾ।
ਠੀਕ ਆ ਜੀ। ਤੇ ਜਿਹੜੀ ਇਹ ਵੈੜ ਆ ਬਾਈ, ਕਿੰਨਾ ਟਾਈਮ ਹੋ ਗਿਆ ਸੂਈ ਨੂੰ ਇਹਨੂੰ?
ਇਹਨੂੰ ਬਈ 3 ਕੁ ਮਹੀਨੇ ਹੋਏ ਸੂਈ ਨੂੰ।
ਠੀਕ ਆ ਜੀ। ਕਿਹੜਾ ਸੂਆ ਬਾਈ ਇਹ?
ਤੇ ਪਹਿਲਣੀ ਆ ਬਈ।
ਠੀਕ ਆ ਜੀ। ਦੁੱਧ ਕਿੰਨਾ ਜਮਾ ਨੈਟ ਤਿਆਰ ਜੀ?
ਦੁੱਧ ਬਈ ਹੁਣ 12 ਕਿਲੋ ਹੋਊਗਾ, ਪਹਿਲਾਂ 15 16 ਕਿਲੋ ਸੀ, ਗਰਮੀ ਨਾਲ ਘਟ ਗਿਆ।
ਹੁਣ ਤਾਂ ਗਰਮੀ ਥੋੜੀ ਵੱਧ ਹੋ ਗਈ ਨਾ ਫਿਰ, ਇੱਕ ਤੇਰੇ ਉੱਪਰ ਚਾਦਰਾਂ ਕਰਕੇ ਥੋੜਾ ਫਰਕ ਵੀ ਪੈਂਦਾ ਵਾ।
ਹਾਂ, ਘੱਟ। ਹਾਂ, ਪੈਂਦਾ।
ਠੀਕ ਆ ਜੀ। ਖੋਲ ਕੇ ਬਾਈ। ਦੋਸਤੋ, ਪਹਿਲਾ ਸੂਆ ਸੂਈ ਆ ਵੀਰ ਦਾ, 3 ਕੁ ਮਹੀਨੇ ਸੂਈ ਨੂੰ ਹੋ ਗਏ ਆ। ਕੱਦ ਕਾਠ ਚੰਗਾ ਏ। ਪਹਿਲਾਂ ਵੀਰ ਵਪਾਰ ਦਾ ਕੰਮ ਕਰਦਾ ਰਿਹਾ ਚੰਗਾ, ਤੁਸੀਂ ਜਾਣਦੇ ਹੋਵੋਗੇ ਸਾਰੇ, ਪਰ ਹੁਣ ਵੀਰ ਦੀ ਘਰ ਦੀ ਆ, ਥੋੜੀ ਮਜਬੂਰੀ ਕਾਰਨ ਵੀਰ ਨੂੰ ਵੇਚਣੀ ਪੈ ਰਹੀ ਆ। ਥਣ ਥੁਣ ਬਹੁਤ ਚੰਗਾ ਵਾ, ਦੇਖ ਸਕਦੇ ਹੋ। ਕੱਦ ਕਾਠ ਵੀ ਚੰਗਾ ਵਾ, ਵਜਨ ਵਜਨ ਬਹੁਤ ਆ ਵੱਛੀ ਦਾ, ਦੇਖ ਸਕਦੇ ਹੋ। ਮੂੰਹ ਮੱਥੇ ਦੀ ਸੋਹਣੀ ਆ, ਦੇਖ ਸਕਦੇ ਹੋ। ਪ੍ਰਿੰਟ ਪ੍ਰੁੰਟ ਬਹੁਤ ਚੰਗਾ ਵੱਛੀ ਦਾ, ਸਮੀ ਭਲੀ ਵੀ ਚੰਗੀ ਆ। ਥਾਂ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ। ਚਾਰ ਹੀ ਥਣ ਆ, ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ ਗੀ। ਹੱਥੀਂ ਚੁਆਈ ਵਾਲਾ ਥਣ ਆ, ਬਹੁਤ ਸੋਹਣਾ ਗੁਲਾਬੀ ਥਣ ਲੱਗਿਆ ਹੋਇਆ ਏ।
ਸੀਲ ਠੰਡੀ ਬਹੁਤ ਜ਼ਿਆਦਾ।
ਸੀਲ ਠੰਡੀ ਬਹੁਤ ਜ਼ਿਆਦਾ ਵਾ, ਪਹਿਲਾਂ ਤਾਂ ਗੱਲਬਾਤ ਹੀ ਨਹੀਂ ਕੋਈ, ਤੁਸੀਂ ਵੇਖ ਸਕਦੇ ਹੋ। ਕੱਦ ਕਾਠ ਵੀ ਚੰਗਾ ਵਾ, ਵਜਨ ਵਜਨ ਬਹੁਤ ਹੈਗਾ। ਫਿਰ ਕੀ ਮੁੱਲ ਕਰਦੇ ਦਾ?
ਮੁੱਲ ਬਈ 36,000 ਰੁਪਈਆ ਇਹਦਾ।
ਠੀਕ ਹੈ, ਮਾਣ ਤਾਨ ਹੋ ਜੂ ਵਿੱਚੋਂ।
ਮਾਨਤਾਨ ਕਰ ਦਿਆਂਗੇ ਬਈ।
36,000 ਰੁਪਏ ਦੋਸਤੋ ਮੁੱਲ ਆ, ਵਿੱਚੋਂ ਮਾਣ ਤਾਨ ਹੋ ਜਾਊਗਾ। ਨਿੱਗਰ ਨੁੱਗਰ ਬਹੁਤ ਆ ਵੈੜ ਤੇ, ਦੇਖ ਸਕਦੇ ਹੋ। ਕੱਦ ਕਾਠ ਵੀ ਚੰਗਾ ਵਾ। ਦੁੱਧ ਪੀਣ ਨੂੰ ਘਰੇ ਮਾੜੀ ਨਹੀਂ ਗੀ, ਦੁੱਧ ਵੱਧ ਜੂਗੀ। ਇੱਕ ਵੀਰ ਥੋੜਾ ਜਿਹਾ ਕੰਮ ਧੰਦੇ ਰਹਿੰਦਾ ਵੱਧ, ਸੇਵਾ ਸੂਵਾ ਵੀ ਘੱਟ ਗਈ, ਤੁਸੀਂ ਦੇਖ ਸਕਦੇ ਹੋ। ਮੂੰਹ ਮੱਥੇ ਦੀ ਸੋਹਣੀ ਹੈ ਜੀ। ਧੰਨਵਾਦ ਜੀ।